ਸੋ ਮੈਂ DAMAN ਹੋ ਗਈ ਆ ਤੇ ਨਾਲ ਹੈਗੇ ਆ ਜੀ ਆਪਣੇ ਮੰਮੀ, ਤੇ ਤਿੰਨੋਂ ਜਾ ਰਹੇ ਮੂਵੀ ਦੇਖਣ, ਪਰ ਇੱਕ ਪ੍ਰੋਬਲਮ ਪੈ
ਤੇਰੇ ਕਰਕੇ ਆ ਰਹੇ ਕਿਤੇ ਥੋੜੀ ਪੁਰਾਣੀ। ਬੜੇ ਚਿਰ ਬਾਅਦ ਇੱਕ ਵਧੀਆ ਫਿਲਮ ਦੇਖੀ ਆ।
ਕੋਈ ਵਧੀਆ ਫਿਲਮ ਦੇਖੀ ਹੋਈ ਆ।
ਆਈਏ
ਆਹ ਵਾਲਾ ਪੈਰ ਆ ਜੀ, ਉਹ ਥੱਲੋਂ ਇੱਥੋਂ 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 ਨੁਕਸ ਪਿਆ ਹੋਇਆ ਆ।
ਇੱਥੇ, ਫਿਰ ਇਹਨੂੰ ਮੈਂ ਸੇਕਾ ਦਊਂ ਨਾ ਮੈਨੂੰ ਥੋੜਾ ਜਿਹਾ।
ਹਾਂਜੀ ਹਾਂਜੀ।
ਇਹ ਦੇਸੀ ਨੁਕਤੇ ਆ, ਦੇਸੀ ਨੁਕਤੇ।
ਮੰਮੀ ਮੰਮੀ ਬਹੁਤ ਗਰਮ ਆ।
ਕੋਈ ਨਾ,
ਓਹੋ ਹੋ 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 ਹੋ
ਦੇਖੀ ਦੇਸੀ ਨੁਸਖੇ।
ਓਹੋ।
ਉਹ ਥੋੜਾ ਜਿਹਾ ਸੇਕਾ ਹੋ ਜਾਂਦੇ, ਇੱਕ ਸੇਕਾ ਦੇਣ ਦੇ।
ਮੰਮੀ ਗਰਮ ਹੈ ਨਾ ਜ਼ਿਆਦਾ ਹੈ। ਸੋ ਇੱਧਰ ਨੂੰ ਅੱਜ ਸੈਰ ਕਰਨ ਗਿਆ ਸੀਗਾ, ਉੱਥੇ ਮੋਟਰਸਾਈਕਲ ਖੜਾ ਸੀ ਅੱਗੇ ਕਿਤੇ, ਉਹ ਮੋਟਰਸਾਈਕਲ ਖੜਾ ਸੀਗਾ। ਮੈਂ ਮੇਨ ਗੱਲ ਦੱਸਦਾ, ਚਲੋ ਕੱਲ ਹੀ ਇਦਾਂ ਹੋ ਗਿਆ ਸੀ, ਮੋਟਰਸਾਈਕਲ ਤੇ ਕਿੱਕ ਮਾਰਦਾ ਸੀਗਾ, ਓ ਹੋ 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 ਹੋ, ਕਿੱਕ ਮਾਰਦਾ ਸੀ ਮੈਂ ਤੇ ਕਿੱਕ ਲੱਗੀ ਮੇਰੇ ਪੈਰ ਤੇ ਜ਼ੋਰ ਦੀ।
ਕਿੰਨਾ ਰੌਲਾ ਪਾਉਣਾ ਇਹਨੂੰ,
ਤੇ ਕੱਲ ਤੱਕ ਕੁਛ ਨਹੀਂ ਹੋਇਆ, ਅੱਜ ਸਵੇਰੇ ਉੱਠਿਆ ਤੇ ਜਦੋਂ ਤੇ ਦਰਦ ਹੋ ਰਹੀ ਹੈ ਜੀ ਬਹੁਤ ਜ਼ਿਆਦਾ।
ਸੁੱਜਿਆ ਹੋਇਆ ਪੈਰ ਤੇਰਾ। ਲੈ ਤੇਰਾ ਨਖਰਾ ਵੀ ਜ਼ਿਆਦਾ ਹੀ ਹੈ। ਹੋਰ ਕੀ, ਪਹਿਲੇ ਸਮਿਆਂ 'ਚ ਕਿਹੜਾ ਡਾਕਟਰ ਕੋਲ ਭੱਜਦਾ ਸੀ ਕੋਈ, ਏਦਾਂ ਹੀ ਆਪਣੇ ਘਰ 'ਚ ਇਲਾਜ ਕਰਦੇ ਸੀਗੇ।
ਹਾਂਜੀ। ਆਹਾ ਹਾ ਹਾ ਹਾ।
ਇਹ ਦੇ
ਤੇ ਰੋਟੀ ਆਈ ਮੰਮੀ, ਆ ਮੰਮੀ ਐ ਨਹੀਂ ਕਰਾਉਣਾ ਇਹ ਇਲਾਜ, ਆਇਓਡੈਕਸ ਲਾ ਕੇ ਤੁਸੀਂ ਨਿਬੇੜੋ ਕੰਮ।
ਚੱਲ
ਮੰਮੀ ਗਰਮ ਹੈ ਰੋਟੀ, ਇਹ ਰੋਟੀ ਬਣਨ ਦਾ ਕੀ ਸੀਨ ਆ?
ਸੀਨ ਹੁੰਦਾ ਆ। ਲੈ ਵੀ ਹੁਣ ਜਿਹੜਾ ਜਿਹੜਾ mandy ਦਾ ਪਤਾ ਲੈਣਾ ਆਵੇ ਤੇ ਫਰੂਟ ਲੈ ਕੇ ਆਵੇ ਜ਼ਰੂਰ ਨਾਲ। ਨਹੀਂ ਥੋੜਾ ਟੇਢਾ ਮੇਢਾ ਹੋਣਾ ਪੈ ਰਿਹਾ ਹੁਣ, ਤੂੰ ਨਹੀਂ ਹਿੱਲਿਆ।
ਮੈਂ ਕਿੱਧਰ ਨੂੰ ਹਿੱਲਾਂ?
ਕਿਤੇ ਨਹੀਂ ਹਿੱਲਣਾ ਤੂੰ, ਹੁਣੇ ਦਰਦ ਹੋ ਜਾਣੀ ਆ। ਸ਼ੂਮੰਤਰ
ਸੋ ਗਾਇਜ਼ ਆਪਾਂ ਪੱਟੀ ਤਾਂ ਖੋਲ ਦਿੱਤੀ ਹੈ ਤੇ ਰੋਟੀ ਵੀ ਉਤਾਰ ਦਿੱਤੀ ਹੈ। ਤਾਂ ਕੱਚੀ ਰੋਟੀ ਹੁੰਦੀ ਹੈ ਇਹ, ਮਤਲਬ ਇਦਾਂ ਇਹਦੇ ਤੇ ਸਮਾਨ ਸਮੂਨ ਲਗਾ ਕੇ ਸਮਗਰੀ ਤੇ ਉਹ ਲਗਾਉਣਾ ਹੁੰਦਾ ਤੇ ਠੀਕ ਹੋ ਸਕਦਾ ਹੁਣ। ਤੇ ਹੁਣ ਮੈਂ ਤੁਰ ਕੇ ਦੇਖੂੰਗਾ ਕਿ ਸਹੀ ਲੱਗਦਾ ਜਾਂ ਨਹੀਂ।
ਹੁਣ ਇਹਨੂੰ ਖਾ ਲਈ ਤੂੰ, ਖਾ ਲਓ ਇਹਨਾਂ ਨੂੰ।
ਸੋ ਆ ਪਕੜੋ ਕਿੱਦਾਂ ਦੇਖ ਜਾ ਕੇ। ਸੋ ਅੱਜ ਦਾ ਪ੍ਰੋਗਰਾਮ ਕੀ ਹੈ ਵੈਸੇ ਦੱਸਣਾ? ਤੂੰ ਤਿਆਰ ਆ? ਉਹ ਤਿਆਰ ਹੋ ਗਈ ਤੂੰ?
ਬਸ
ਮਤਲਬ ਤਿਆਰ ਆ ਇਹ, ਮਤਲਬ ਤਿਆਰ ਆ ਕਿ ਨਾਈਟ ਸੂਟ ਪਾਇਆ ਹੋਇਆ?
ਆਏ ਨਾ ਚੱਲਣਾ, ਨਾ ਚੱਲਣਾ।
ਅੱਛਾ ਇਹ ਨਹਾਉਣ ਚੱਲੀ ਆ। ਦੇਖ ਲਓ ਇਹਨਾਂ ਦੇ ਨਾਈਟ ਸੂਟ ਵੀ ਕਿੰਨੇ ਉਹ ਹੁੰਦੇ ਆ ਨਾ।
ਇਹ ਅਮੀਰ ਲੋਕ ਵੀ ਕਿੰਨਾ ਸੋਹਣਾ।
ਕੀ ਪ੍ਰੋਗਰਾਮ ਆ? ਪ੍ਰੋਗਰਾਮ ਯਾਰ ਤੂੰ ਦੱਸ ਦੇ, ਅੱਜ ਮੈਂ ਨਹੀਂ ਬੋਲ ਕੇ ਦੱਸਣਾ, ਤੂੰ ਦੱਸ ਕੀ ਪ੍ਰੋਗਰਾਮ ਆ।
ਨਹੀਂ ਨਹੀਂ, ਆਪਾਂ ਕੋਈ ਪ੍ਰੋਗਰਾਮ ਨਹੀਂ ਆਪਣਾ ਹੈਗਾ ਨਾ। ਨਹੀਂ ਦੱਸਣਾ ਹੀ ਨਹੀਂ ਅਸੀਂ, ਦੱਸਣਾ ਨਹੀਂ, ਸੀਕ੍ਰੇਟ ਆ।
ਚਲੋ ਮੈਂ ਇਹ ਦੱਸ ਦੂੰਗਾ ਕਿ ਪ੍ਰੋਗਰਾਮ ਕੀ ਹੈ। ਸੋ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਵੇਰ ਆਪਣੀ ਹੋ ਚੁੱਕੀ ਹੈ ਤੇ ਸਵੇਰ ਨੂੰ ਸਵੇਰੇ ਸਵੇਰੇ ਪ੍ਰੋਗਰਾਮ ਕੀ ਸੀਗਾ ਆਪਣਾ? ਸਵੇਰੇ ਸਵੇਰੇ ਦਾ ਪ੍ਰੋਗਰਾਮ ਇਹ ਸੀਗਾ ਕਿ ਪਹਿਲਾਂ ਤਾਂ ਪੱਟੀ ਵਾਲਾ ਸਿਸਟਮ ਕਰਾਇਆ, ਪੈਰ ਦੁਖ ਰਿਹਾ ਸੀ ਮੇਰਾ ਬਹੁਤ ਜ਼ਿਆਦਾ, ਮੋਟਰਸਾਈਕਲ ਦੀ ਕਿੱਕ ਲੱਗ ਚੁੱਕੀ। ਉਸ ਤੋਂ ਬਾਅਦ ਮੈਂ ਹੁਣ ਪੈਰ ਮੇਰਾ ਠੀਕ ਹੋ ਚੁੱਕਿਆ ਤੇ ਮੈਂ ਹੁਣ ਸੈਰ ਕਰਕੇ ਵਾਪਿਸ ਆ ਚੁੱਕਿਆ ਹਾਂ, ਕਿਉਂਕਿ ਸੈਰ ਤੁਹਾਨੂੰ ਪਤਾ ਰੂਟੀਨ ਨਹੀਂ ਤੋੜੀ ਦੀ ਆਪਣੀ। ਆਈ ਹੈਗਾ ਮਾੜਾ ਮਾੜਾ ਦਰਦ ਜੀ ਪੈਰ ਦੇ ਵਿੱਚ, ਤੇ ਰੂਟੀਨ ਨਹੀਂ ਤੋੜੀ ਦੀ ਆਪਣੀ। ਤੇ ਹੁਣ ਆਪਾਂ ਆਪਣਾ ਨਹਾਵਾਂਗੇ ਧੋਵਾਂਗੇ, ਤਿਆਰ ਹੋ ਕੇ ਫਿਰ ਤੁਹਾਨੂੰ ਮਿਲਦੇ ਹਾਂ ਦੁਬਾਰਾ। ਤੇ ਕੀ ਪ੍ਰੋਗਰਾਮ ਕੀ ਅੱਜ ਦਾ ਉਹ ਤੁਹਾਨੂੰ ਸਾਰਿਆਂ ਨੂੰ ਦੱਸਦਾ ਵਲੌਗ ਦੇ ਵਿੱਚ ਹੀ।
ਇਹ ਕੈਸਾ ਪ੍ਰਾਣੀ ਹੈ, ਅਲੱਗ ਪ੍ਰਾਣੀ। ਇਹ ਆਪਣੀ ਚੱਪਲ ਦੇਖੋ, ਇਹਦੇ ਚੱਪਲ ਤੇ ਵੀ ਰੰਗ ਚੜ ਗਿਆ ਆ। ਲੋ ਜੀ, ਆਹ ਚੱਪਲ ਦੇਖੋ ਹੁਣ। ਆ ਮਤਲਬ ਮੰਮੀ ਨੇ ਇਹਦੇ ਵਿੱਚ ਹਲਦੀ ਲਗਾਈ ਹੋਈ ਸੀਗੀ ਰੋਟੀ ਦੇ ਵਿੱਚ। ਇਹ ਚੀਜ਼ਾਂ ਲਗਾਈ ਸਮੱਗਰੀਆਂ ਤਿੰਨ, ਤਾਂ ਜੋ ਕਿ ਮੇਰਾ ਪੈਰ ਠੀਕ ਹੋ ਜਾਵੇ। ਤੇ ਹੁਣ ਅੱਜ ਦਾ ਪ੍ਰੋਗਰਾਮ ਜਿਹੜਾ ਉਹ ਮੈਂ ਤੁਹਾਨੂੰ ਦੱਸਦਾ ਥੋੜ੍ਹੇ ਟਾਈਮ ਤੱਕ ਤਿਆਰ ਹੋਣ ਤੋਂ ਬਾਅਦ। ਸੋ ਜਿਵੇਂ ਹਮੇਸ਼ਾ ਦੇ ਵਾਂਗ ਮੈਂ ਤਾਂ ਤਿਆਰ ਹੋ ਚੁੱਕਿਆ ਹਾਂ ਤੇ ਮੰਮੀ ਹਜੇ ਹੋ ਰਹੇ ਆ ਥੋੜਾ ਬਹੁਤ, ਕਿਉਂਕਿ ਸਾਡੇ ਮੂਵੀ ਦਾ ਟਾਈਮ ਹੈਗਾ ਜੀ। ਮੂਵੀ ਦੇਖਣ ਜਾ ਰਿਹਾ ਆਖਿਰਕਾਰ ਸ਼ੈਤਾਨ। ਮੈਂ ਤਾਂ ਦੇਖ ਆਇਆ ਸੀਗਾ, ਪਿਛਲੇ ਵਲੌਗਸ ਤੁਸੀਂ ਦੇਖਿਆ ਹੈ, ਬਟ ਮੰਮੀ ਤੇ ਦਮਨ ਨੇ ਅੱਜ ਕਿਹਾ ਆ ਕਿ ਅਸੀਂ ਵੀ ਦੇਖਣੀ ਹੈ ਜੀ ਮੂਵੀ। ਸੋ ਧੂਰੀ ਜਾ ਰਹੇ ਅਸੀਂ ਦੇਖਣ। ਸਾਡੇ ਸ਼ਹਿਰ malerkotla ਦੇ ਵਿੱਚ ਸ਼ੈਤਾਨ ਮੂਵੀ ਨਹੀਂ ਲੱਗੀ, ਸੋ ਧੂਰੀ ਦੇ ਸਿਨੇਮਾ ਹਾਲ ਦੇ ਵਿੱਚ ਜਾਵਾਂਗੇ ਅੱਜ ਤੇ ਇਹਨਾਂ ਨੂੰ ਹੁਣ ਲੈ ਕੇ ਚੱਲਿਆ ਮੈਂ। ਤੇ ਮੈਂ 2-2.5 ਘੰਟੇ ਉੱਥੇ ਸਪੈਂਡ ਕਰ ਲੈਣਾ। ਮੈਂ ਗੱਡੀ 'ਚ ਬੈਠਾ ਗਾਣੇ ਗੁਣੇ ਸੁਣੀ ਜਾਊਂਗਾ ਜਾਂ ਆਪਣੇ ਕੁਝ ਮੂਵੀ ਵੀ ਮੈਂ ਉੱਦਾਂ ਫੋਨ 'ਚ ਦੇਖ ਲਊਂ, ਕਿਉਂਕਿ ਦੁਬਾਰਾ ਦੁਬਾਰਾ ਮੂਵੀ ਦੇਖੀ ਨਹੀਂ ਜਾਂਦੀ। ਇੱਕ ਵਾਰ ਹੁਣ ਮੈਂ ਦੇਖ ਹੀ ਲਈ ਆ ਤੇ ਹੁਣ ਦੁਬਾਰਾ ਨਹੀਂ ਦੇਖੀ ਜਾਣੀ। ਸੋ that is why ਇੱਦਾਂ ਗੱਲਬਾਤ ਆ। ਦਮਨ ਵੀ ਆਪਣੀ ਰੈਡੀ ਹੋ ਚੁੱਕੀ ਆ, ਦਿਖਾਣਾ ਇੱਕ ਵਾਰ ਟੋਪੀ ਮਾਸਟਰ, ਤੇ ਮੰਮੀ ਵੀ ਰੈਡੀ ਆ। ਮੈਂ ਦਮਨ ਹੋ ਗਈ ਆ ਤੇ ਨਾਲ ਹੈਗੇ ਆ ਜੀ ਆਪਣੇ ਮੰਮੀ, ਤੇ ਤਿੰਨੋਂ ਜਾ ਰਹੇ ਮੂਵੀ ਦੇਖਣ। ਪਰ ਇੱਕ ਪ੍ਰੋਬਲਮ ਪੈ ਚੁੱਕੀ ਹੈ ਜੀ। ਪ੍ਰੋਬਲਮ ਇਹ ਪੈ ਚੁੱਕੀ ਆ ਕਿ ਇਹਨਾਂ ਨੇ ਕਰਾਤਾ ਜੀ ਲੇਟ। ਪਹਿਲਾਂ ਕਹਿ ਰਹੇ ਸੀ ਸਕੂਟੀ ਤੇ ਜਾਣਾ ਸੀ ਦੋਨੋਂ, ਤੇ ਮੈਂ ਕਿਹਾ ਅੱਛਾ ਸਕੂਟੀ ਤੇ ਜਾਣਾ ਆ, ਤੇ ਸਕੂਟੀ ਤੇ ਮੈਂ ਕਿਹਾ ਲੱਗਣਾ ਤੁਹਾਨੂੰ 45 ਮਿੰਟ ਤੇ ਟਾਈਮ ਬਹੁਤ ਘੱਟ ਰਹਿ ਗਿਆ। ਸੋ ਅਸੀਂ ਹੁਣ ਕਾਰ ਦੇ ਵਿੱਚ ਆਏ, ਬਟ ਫਿਰ ਵੀ ਸਾਡੇ ਕੋਲ ਟਾਈਮ ਹੈਗਾ ਜਿਹੜਾ ਬਹੁਤ ਘੱਟ ਆ। 1:25 ਦਾ ਹੋ ਚੁੱਕਿਆ ਤੇ 1:45 ਤੇ ਜਿਹੜੀ ਸਾਡੀ ਉਹ ਮੂਵੀ ਸਟਾਰਟ ਹੋਣੀ ਆ। ਸੋ ਹੁਣ ਸਾਨੂੰ ਸਮਝ ਨਹੀਂ ਲੱਗ ਰਹੀ ਕਿ ਪੂਰੇ ਪੂਰੇ ਟਾਈਮ ਤੇ ਪਹੁੰਚਾਂਗੇ ਜਾਂ ਕਿੱਦਾਂ ਪਹੁੰਚਾਂਗੇ, ਕਿਉਂਕਿ ਮੈਂ ਜ਼ਿਆਦਾ ਸਪੀਡ ਤੇ ਵੀ ਨਹੀਂ, ਗੱਡੀ ਵੀ ਨਹੀਂ ਜ਼ਿਆਦਾ ਭਜਾ, ਆਪਾਂ ਗੱਡੀ ਚਲਾ ਰਹੇ ਹਾਂ ਜੀ ਬਿਲਕੁਲ 70 ਦੀ ਸਪੀਡ ਤੇ।
ਇੰਟਰਵੈਲ 'ਚ ਪਹੁੰਚ ਸਕਦੇ ਆ। Fast and furious.
ਹਾਂ, ਇਦਾਂ ਵੀ ਨਹੀਂ ਆਪਾਂ ਕਿ 100 ਤੇ ਲਾ ਦਈਏ, 70 ਤੇ ਗੱਡੀ ਚਲਾਉਣੀ। ਪਰ ਜੇ ਸਕੂਟੀ ਤੇ ਆਂਦੇ ਉਹ ਉਹਨਾਂ ਨੂੰ ਚਲਾਉਣੀ ਪੈਣੀ 35 40 ਤੇ, ਤੇ ਫਿਰ ਤਾਂ ਸਮਝ ਲਓ ਇੰਟਰਵਲ ਤੇ ਪਹੁੰਚਦੇ। ਸੋ ਅਸੀਂ ਕੋਸ਼ਿਸ਼ ਪੂਰੀ ਕੀਤੀ ਹੋਈ ਆ ਕਿ ਪਹੁੰਚ ਜਾਈਏ। ਮਤਲਬ 10 ਮਿੰਟ ਪਿਆ ਗਾਇਜ਼, ਆਪਾਂ ਧੂਰੀ ਚੈੱਕ ਕਰੋ ਪਹੁੰਚ ਚੁੱਕੇ ਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਇਸੇ ਗੱਲ ਦੀਆਂ। ਉਹ ਗਾਇਜ਼ ਇੱਕ ਪੋਪਟ ਹੋ ਗਿਆ ਆ, ਆ ਸਾਹਮਣੇ ਫਾਟਕ ਲੱਗਿਆ ਤੇ ਟਾਈਮ ਹੋ ਚੁੱਕਿਆ ਪੂਰਾ ਪੂਰਾ। ਸਿਨੇਮਾ ਇੱਥੋਂ ਹੈਗਾ ਆ 2 ਮਿੰਟ ਦਾ ਰਸਤਾ, ਬਟ ਪੈਦਲ ਜਾਂਦੇ ਆ ਜੇ 10 ਮਿੰਟ ਲੱਗ ਜਾਣੇ ਆ। ਤੇ ਗੱਡੀ ਅਸੀਂ ਪਿੱਛੇ ਪਾਰਕ ਕਰ ਦਿੱਤੀ ਹੈ, ਬਟ ਹੁਣ ਮੰਮੀ ਉਹਨਾਂ ਨੂੰ ਮੈਂ ਭੇਜ ਦਿੱਤਾ, ਮੈਂ ਕਿਹਾ ਤੁਸੀਂ ਮੂਵੀ ਦੇਖਣੀ ਆ ਤੇ ਤੁਸੀਂ ਤਾਂ ਨਿਕਲੋ, ਤੇ ਮੈਂ ਫਿਰ ਜਦੋਂ ਸਿਨੇਮਾ ਆ ਫਾਟਕ ਖੁੱਲ ਜੂਗਾ ਤੇ ਫਿਰ ਕੱਢ ਲੂੰਗਾ ਗੱਡੀ, ਹੋਰ ਕੀ।
2,000 years later.
ਸੋ ਵਾਲ ਗੱਡੀ ਨਹੀਂ 5 ਮਿੰਟ ਲਾਤੇ। ਉਹਨਾਂ ਨੇ ਆਟੋ ਰਿਕਸ਼ਾ ਲੈ ਲਿਆ ਆ ਤੇ ਆਟੋ ਰਿਕਸ਼ਾ ਲੈ ਕੇ ਉਹ ਪਹੁੰਚਣਗੇ ਹੁਣ 2 ਮਿੰਟ ਦੇ ਵਿੱਚ, ਬਟ 5 ਮਿੰਟ ਦੀ ਫਿਲਮ ਤਾਂ ਲੰਘ ਹੀ ਚੁੱਕੀ ਆ। ਉਹਨਾਂ ਦਾ ਫੋਨ ਆ ਚੁੱਕਾ ਕਿ ਅਸੀਂ ਮੂਵੀ ਦੇਖ ਰਹੇ ਹਾਂ ਬੈਠੇ। ਥੋੜੀ ਜਿਹੀ ਨਿਕਲੀ ਹੈ, ਮਤਲਬ ਜਿੰਨਾ ਕੁ ਨਿਕਲਿਆ ਉਹਨਾਂ ਨੂੰ ਮੈਂ ਫੋਨ ਤੇ ਦੱਸਤਾ ਕਿ ਆਹ ਗੱਲਬਾਤ ਹੋਈ ਆ। ਤੇ ਹੁਣ ਮੈਂ ਜਾ ਰਿਹਾ, ਫਾਟਕ ਖੁੱਲ ਚੁੱਕਾ ਤੇ ਮੈਂ ਜਾ ਰਿਹਾ ਮਾਲ ਵਾਲੀ ਸਾਈਡ, ਉੱਥੇ ਗੱਡੀ ਗੁੱਡੀ ਲਾ ਕੇ ਆਰਾਮ ਨਾਲ ਬੈਠਦੇ ਵਿੱਚ।
ਸੋ ਫਾਈਨਲੀ ਮੈਂ ਵੀ ਗੱਡੀ ਨੂੰ ਪਾਰਕ ਕਰਕੇ ਇੱਥੇ ਬੈਠ ਚੁੱਕਿਆ ਹਾਂ ਆਰਾਮ ਨਾਲ। ਮੈਂ ਮਤਲਬ ਹੁਣ 2-2.5 ਘੰਟੇ ਕੱਢਣੇ ਆ ਤੇ ਕੋਈ ਮੂਵੀ ਮਾਵੀ ਦੇਖਦੇ ਆ ਫੋਨ ਦੇ ਵਿੱਚ। ਮੈਂ ਵੀ ਦੇਖ ਸਕਦਾ ਸੀ ਮੂਵੀ ਇਹ ਵਾਲੀ, ਬਟ ਮੈਂ ਦੇਖੀ ਹੋਈ ਆ, ਪਰਸੋਂ ਦਾ ਦੇਖ ਕੇ ਗਿਆ, ਸੋ ਦੁਬਾਰਾ ਦੇਖਣ ਦਾ ਕੋਈ ਫਾਇਦਾ ਨਹੀਂ ਹੋਣਾ ਸੀਗਾ। ਇਸ ਕਰਕੇ ਮੈਂ ਬਾਹਰ ਹੀ ਬੈਠਣ ਦਾ ਹੀ ਫੈਸਲਾ ਲਿਆ। ਤੇ ਬਹੁਤ ਮਿਹਨਤ ਤੇ ਮੁਸ਼ੱਕਤ ਤੋਂ ਬਾਅਦ ਉਹ ਵੀ ਦੇਖ ਲਓ, ਇੱਥੇ ਤੱਕ ਗੱਡੀ 'ਚ ਆਏ, ਧੂਰੀ ਤੱਕ, ਧੂਰੀ ਤੇ ਫਾਟਕ ਲੱਗਿਆ ਹੋਇਆ ਸੀਗਾ। ਮੈਂ ਵੀ ਮੁਰਝਾ ਚੁੱਕਾ ਤੇ ਧੁੱਪੇ ਫਾਟਕ, ਮਤਲਬ 15-20 ਮਿੰਟ ਫਾਟਕ ਲੱਗਿਆ ਰਿਹਾ ਤੇ ਧੁੱਪੇ ਮੈਂ ਖੜਾ ਰਿਹਾ। ਮੈਂ ਵੀ ਬਸ ਇਦਾਂ ਹੀ ਫਿਰ ਦੇਖੀ ਗਿਆ, ਮੁਰਝਾ ਜੇ ਗਿਆ ਕੰਮ। ਹੁਣ ਆਰਾਮ ਨਾਲ ਰੈਸਟ ਕਰਦੇ ਆ, ਛਾਵੇਂ ਗੱਡੀ ਲਗਾਈ ਹੋਈ ਆ, ਆਰਾਮ ਨਾਲ ਬੈਠੇ ਆ ਜੀ, ਕੋਈ ਚੱਕਰ ਨਹੀਂ। ਬਾਕੀ ਜੇ ਸ਼ਹਿਰ ਦੇ ਵਿੱਚ ਇਹ ਵਾਲੇ ਧੂਰੀ ਦੇ ਵਿੱਚ ਘੁੰਮਣ ਫਿਰਨ ਵਾਲੀਆਂ ਜ਼ਿਆਦਾ ਜਗ੍ਹਾ ਹੁੰਦੀਆਂ, ਮਤਲਬ ਜੇ ਉੱਧਰ ਲੁਧਿਆਣਾ, ਫਿਰ ਤਾਂ ਮੈਂ ਆਪਣੇ ਲੁਧਿਆਣੇ ਦੇ ਮਤਲਬ ਯਾਰ ਦੋਸਤ ਹੈਗੇ ਆਪਣੇ ਵਧੀਆ, ਉਹਨਾਂ ਨੂੰ ਮਿਲਣ ਚਲਾ ਜਾਂਦਾ, 2 ਘੰਟੇ ਹਨਾ ਨਿਕਲ ਜਾਂਦੇ ਜਾਂ ਉੱਦਾਂ ਹਨਾ। ਇੱਥੇ ਧੂਰੀ ਦੇ ਵਿੱਚ ਨਹੀਂ ਹੈਗਾ ਕੋਈ ਇੱਦਾਂ ਖਾਸ, ਤੇ ਬਸ ਫਿਰ ਬਹਿਣਾ ਹੀ ਪੈਣਾ ਆ।
2,000 years later.
ਆਪਣੇ ਵਾਲੇ ਉਹ ਤੁਰੇ ਹੁੰਦੇ ਆ ਫਿਲਮ ਦੇਖ ਕੇ। ਲੱਗੀ ਫਿਲਮ?
ਫਿਲਮ ਤਾਂ ਐਂ ਲੱਗਿਆ ਵੀ ਬੜੇ ਚਿਰ ਬਾਅਦ ਇੱਕ ਵਧੀਆ ਫਿਲਮ
ਬਹੁਤ ਜ਼ਿਆਦਾ ਵਧੀਆ ਸੀ।
ਕੋਈ ਵਧੀਆ ਫਿਲਮ ਦੇਖੀ ਹੋਈ ਹੈ ਨਾ।
ਦੇਖੀ ਆ।
ਐ ਜੀ ਕਰਦਾ ਸੀ ਅੱਖ ਹੀ ਨਾ ਝਪਕੀਏ।
ਚਲੋ, ਵਾਹ ਵੀ ਵਾਹ, ਏਦਾਂ ਹੀ ਇਹਨੇ।
ਮਤਲਬ ਗੱਲਬਾਤ ਸਿਰਾ ਕਰਵਾਤੀ, ਪੈਸਾ ਪੂਰਾ ਵਸੂਲ ਹੈ।
ਹਾਂ, ਮੈਂ ਕਿਹਾ ਜੀ ਬਹੁਤ ਸਿਰ ਪੈਸਾ ਪੂਰਾ ਵਸੂਲ ਕਰਤਾ ਫਿਲਮ ਦਾ।
ਐਂਡ ਵਾਲਾ ਸੀਨ ਬਹੁਤ ਖਤਰਨਾਕ।
ਮੈਂ ਤਾਂ ਹੀ ਕਿਹਾ ਸੀ ਆਪਣੀ ਪਾਰਟੀ ਕਰਨੀ, ਉਹਦਾ ਇੰਤਜ਼ਾਮ ਵੀ ਅਸੀਂ ਕਰ ਹੀ ਲਿਆ ਆ।
ਐਂਡ ਵਾਲਾ ਸੀਨ ਬਾਹਲਾ ਖਤਰਨਾਕ ਸੀਗਾ।
ਇੱਕ ਪੈਕੇਟ DAMAN ਖੋਲ ਰਹੀ ਹੈ, ਦੂਜਾ ਪੈਕੇਟ ਅਸੀਂ ਸੋਚਿਆ ਕਿ ਕੋਈ ਲੋਕੇਸ਼ਨ ਤੇ ਜਾ ਕੇ ਖਾਵਾਂਗੇ, ਜਿੱਦਾਂ ਕਿ ਰਸਤੇ ਦੇ ਵਿੱਚ ਨਹਿਰ ਹੋਣੀ ਕਿ ਬਹੁਤ ਹੀ ਬੜੀ ਘੈਂਟ ਉਹ ਲੋਕੇਸ਼ਨ ਬਣ ਜਾਣੀ ਕਿਤੇ, ਉੱਥੇ ਜਾ ਕੇ ਓਪਨ ਕਰਾਂਗੇ, ਨਾਲੇ ਤਾਂ ਨਜ਼ਾਰੇ ਲਵਾਂਗੇ, ਨਾਲੇ ਖਾਵਾਂਗੇ ਪੀਵਾਂਗੇ, ਪਾਰਟੀ ਹੋ ਜਾਣੀ। ਰਸਤੇ ਦੇ ਵਿੱਚ ਗੁੜ ਦਿਖਿਆ ਬਣਦਾ ਹੋਇਆ, ਸੋ ਮੰਮੀ ਗੁੜ ਬਹੁਤ ਖਾਂਦੇ ਆ, ਇਸ ਕਰਕੇ ਅਸੀਂ ਗੁੜ ਲੈਣਾ ਬਿਹਤਰ ਸਮਝਦੇ। ਖਾਲੀ ਕਰਕੇ DAMAN ਨੇ ਰੈਪ ਵੀ ਕਰਤਾ। ਉਹ ਫਿਲਮ ਦੇਖਣ ਤੋਂ ਬਾਅਦ ਪਹਿਲਾ ਸਟਾਪ ਤਾਂ ਹੋ ਗਿਆ ਸਾਡਾ ਗੁੜ ਤੇ, ਹੁਣ ਸੈਕੰਡ ਸਟਾਪ ਆਈ ਨਹਿਰ ਤੇ ਰੁਕਾਂਗੇ। ਦੂਜਾ ਪੈਕਟ ਆ ਜਿਹੜਾ ਤੁਹਾਨੂੰ ਦਿਖਾਇਆ ਮੈਂ, ਉਹ ਖਾਲੀ ਕਰਨਾ ਆ, ਨਾਲ ਕੋਲਡ ਡਰਿੰਕ ਵੀ ਚੱਕਾਂਗੇ, ਪਾਰਟੀ ਕਰਦੇ ਜਾਵਾਂਗੇ।